ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ ਨਵੀਂ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ, ਵਿਗਿਆਨ ਦੀ ਇਹ ਥਿਊਰੀ ਪੁਨਰ ਜਨਮ ਦੀ ਸੰਭਾਵਨਾ ਜਤਾਉਂਦੀ ਹੈ। ਸੋ ਦੋਸਤੋ, ਬਹੁਤ ਸਾਰੇ ਨਾਸਤਿਕ ਲੋਕ ਜਾਂ ਜਾਂ ਤਰਕਵਾਦੀ ਲੋਕ ਜਾਂ ਤਰਕਸ਼ੀਲ ਲੋਕ ਐਸੇ ਹਨ ਜੋ ਪੁਨਰ ਜਨਮ ਨੂੰ ਨਹੀਂ ਮੰਨਦੇ, ਪਰ ਵਿਗਿਆਨ ਦੀ ਇੱਕ ਐਸੀ ਥਿਊਰੀ ਹੈ ਜੋ ਪੁਨਰ ਜਨਮ ਦੀ ਸੰਭਾਵਨਾ ਜਤਾਉਂਦੀ ਹੈ। ਕਹਿਣ ਤੋਂ ਭਾਵ ਸਾਡੀ ਜੋ ਆਤਮਾ ਹੈ ਇੱਕ ਐਨਰਜੀ ਹੈ, ਸਾਡੇ ਵਿਚਾਰ, ਸਾਡੀ ਚੇਤਨਾ ਇੱਕ ਐਨਰਜੀ ਹੈ। ਐਨਰਜੀ ਨੂੰ ਵਿਗਿਆਨ ਵੀ ਮੰਨਦਾ ਹੈ ਤੇ ਵਿਗਿਆਨ ਇਹ ਵੀ ਕਹਿੰਦਾ ਹੈ ਕਿ ਐਨਰਜੀ ਕਦੇ ਵੀ ਖਤਮ ਨਹੀਂ ਹੁੰਦੀ। ਇਹ ਵਿਗਿਆਨ ਲਿਖਤ ਰੂਪ ਵਿੱਚ ਦਿੰਦਾ ਹੈ। ਸੋ ਆਪਾਂ ਇਸ ਵਿਸ਼ੇ ਉੱਤੇ ਵਿਚਾਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਪੁਨਰ ਜਨਮ। ਪੁਨਰ ਜਨਮ ਕੀ ਹੁੰਦਾ? ਜਦੋਂ ਕੋਈ ਇਨਸਾਨ ਮਰ ਜਾਂਦਾ, ਮਰਨ ਤੋਂ ਬਾਅਦ ਉਹ ਨਵੇਂ ਜਨਮ ਵਿੱਚ ਜਦੋਂ ਪ੍ਰਵੇਸ਼ ਕਰਦਾ ਜਾਂ ਦੁਬਾਰਾ ਕਿਸੇ ਜਨਮ ਵਿੱਚ ਪ੍ਰਵੇਸ਼ ਕਰਦਾ ਹੈ, ਉਸ ਨੂੰ ਪੁਨਰ ਜਨਮ ਕਹਿੰਦੇ ਹਨ। ਉਸ ਜਨਮ ਦੇ ਵਿੱਚ ਕੀ ਹੁੰਦਾ? ਉਸ ਨੂੰ ਪਿਛਲੇ ਜਨਮ ਦੀਆਂ ਵੀ ਯਾਦਾਂ ਯਾਦ ਰਹਿੰਦੀਆਂ ਹਨ। ਸੋ ਅਧਿਆਤਮਿਕਤਾ ਕਾਫੀ ਲੰਮੇ ਸਮੇਂ ਤੋਂ ਇਸ ਬਾਰੇ ਵਿਚਾਰ ਕਰਦੀ ਆਈ ਹੈ ਤੇ ਇਸ ਦੇ ਉੱਤੇ ਦਾਅਵਾ ਵੀ ਕਰਦੀ ਹੈ ਤੇ ਕਿਤੇ ਨਾ ਕਿਤੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਉਦਾਹਰਨਾਂ ਵੀ ਸਾਨੂੰ ਪ੍ਰਾਪਤ ਹੋਈਆਂ ਹਨ। ਪਿੱਛੇ ਜਿਹੇ ਮੈਂ YouTube ਦੇ ਉੱਤੇ ਇੱਕ ਸਮਾਣੇ ਇਲਾਕੇ ਦੇ ਕਿਸੇ ਇਨਸਾਨ ਦੀ ਵੀਡੀਓ ਦੇਖ ਰਿਹਾ ਸੀਗਾ, ਉਸ ਦੀ ਗੱਲਾਂ ਸੁਣ ਰਿਹਾ ਸੀ ਕਿ ਉਸ ਦਾ ਪੁਨਰ ਜਨਮ ਹੋਇਆ, ਉਸ ਨੂੰ ਇਸ ਇਸ ਜਨਮ ਦੇ ਵਿੱਚ ਆਪਣੇ ਪਿਛਲੇ ਮਾਪਿਆਂ ਦੀ ਵੀ ਯਾਦ ਯਾਦਾਸ਼ਤ ਹੈ, ਯਾਦ ਹੈ ਉਸ ਨੂੰ ਆਪਣੇ ਉਹ ਮਾਪਿਆਂ ਜੋ ਕਿਵੇਂ ਉਸ ਦੀ ਮੌਤ ਹੋਈ, ਕਿਵੇਂ ਉਸ ਇਨਸਾਨ ਨੇ ਦੁਬਾਰਾ ਜਨਮ ਲਿਆ, ਕਿਵੇਂ ਉਸ ਨੇ ਜੂਨਾਂ ਹੰਢਾਈਆਂ, ਉਹ ਸਭ ਬਾਰੇ ਉਸ ਜਾਣਕਾਰੀ ਉਸ ਵੀਡੀਓ ਦੇ ਵਿੱਚ ਉਹ ਦਿੰਦਾ ਹੈ। ਸੋ ਇਹ ਚੀਜ਼ਾਂ ਹੈਰਾਨ ਕਰਨ ਵਾਲੀਆਂ ਵੀ ਨਹੀਂ ਹਨ, ਕਿਉਂਕਿ ਧਰਮ ਤਾਂ ਇਹਨਾਂ ਨੂੰ ਸ਼ੁਰੂ ਤੋਂ ਮੰਨਦਾ ਆ ਰਿਹਾ ਹੈ। ਧਰਮ ਦੇ ਜੇ ਆਪਾਂ ਸਨਾਤਨ ਧਰਮ ਦੀ ਗੱਲ ਕਰੀਏ ਤਾਂ ਸਨਾਤਨ ਧਰਮ ਕਾਫੀ ਲੰਮੇ ਸਮੇਂ ਤੋਂ ਪੁਨਰ ਜਨਮ ਨੂੰ ਮੰਨਦਾ ਆ ਰਿਹਾ ਹੈ। ਗੁਰਬਾਣੀ ਵੀ ਪੁਨਰ ਜਨਮ ਨੂੰ ਮੰਨਦੀ ਆ ਰਹੀ ਹੈ, ਜੂਨਾਂ ਨੂੰ ਮੰਨਦੀ ਆ ਰਹੀ ਹੈ। ਸੋ ਤਰਕਵਾਦੀ ਲੋਕ ਤਾਂ ਅਕਸਰ ਹੀ ਤਰਕ ਕਰਦੇ ਰਹਿਣਗੇ। ਸੋ ਬਹੁਤ ਸਾਰੀਆਂ ਐਸੀਆਂ ਵੀ ਵਿਚਾਰਾਂ ਆਈਆਂ ਹਨ, ਕਹਿੰਦੇ ਵੀ ਜੇਕਰ ਪੰਜਾਬ ਦੇ ਵਿੱਚ ਬੰਦਾ ਮਰਿਆ ਤੇ ਪੰਜਾਬ 'ਚ ਹੀ ਜਨਮ ਕਿਉਂ ਲੈਂਦਾ ਹੈ, ਹੋਰ ਕਿਸੇ ਦੇਸ਼ 'ਚ ਕਿਉਂ ਨਹੀਂ ਲੈਂਦਾ? ਸੋ ਇਸ ਤਰ੍ਹਾਂ ਇਸ ਦੇ ਨਾਲ ਬਹੁਤ ਸਾਰੀਆਂ ਹੋਰ ਐਗਜ਼ਾਮਪਲਾਂ ਵੀ ਆਈਆਂ ਹਨ। ਇੱਕ ਲੜਕੀ ਹੈ ਜੋ ਦੱਖਣ ਦੱਖਣ ਭਾਰਤ ਦੇ ਵਿੱਚ ਜਨਮੀ ਹੈ, ਉਸ ਦਾ ਉਹ ਕਹਿੰਦੀ ਹੈ ਕਿ ਮੇਰਾ ਜਨਮ ਅਮਰੀਕਾ ਸੌਰੀ ਯੂਕੇ ਦਾ ਹੈ, ਇੰਗਲੈਂਡ ਦਾ ਹੈ, ਤਾਂ ਉਹ ਇਸ ਜਨਮ ਦੇ ਵਿੱਚ ਅੰਗਰੇਜ਼ੀ ਬੋਲਦੀ ਹੈ, ਅੰਗਰੇਜ਼ੀ ਬੋਲਦੀ ਹੈ, ਬਿਲਕੁਲ ਪਰਫੈਕਟ ਅੰਗਰੇਜ਼ੀ ਬੋਲਦੀ ਹੈ, ਕਿਉਂਕਿ ਉਸ ਨੂੰ ਆਪਣਾ ਪਿਛਲਾ ਜਨਮ ਯਾਦ ਹੈ ਤੇ ਆਪਣੇ ਪਿਛਲੇ ਮਾਂ ਪਿਓ ਵੀ ਯਾਦ ਹਨ। ਸੋ ਬਹੁਤ ਸਾਰੇ ਲੋਕ ਇਹਨਾਂ ਸਮ੍ਰਿਤੀਆਂ ਨੂੰ ਸੱਚ ਮੰਨਦੇ, ਇਹਨਾਂ ਅਨੁਭਵਾਂ ਨੂੰ ਸੱਚ ਮੰਨਦੇ। ਤੇ ਇਹ ਕਿਤੇ ਨਾ ਕਿਤੇ ਜੇਕਰ ਅਸੀਂ ਆਪਣੇ ਧਿਆਨ ਦੇ ਸਫ਼ਰ ਦੀ ਗੱਲ ਕਰੀਏ ਤੇ ਇਸ ਇਹਨਾਂ ਜੋ ਅਸੀਂ ਅਨੁਭਵ ਕੀਤਾ ਹੈ, ਉਹਨਾਂ ਉਹ ਉਸ ਅਨੁਭਵ ਉਹ ਅਨੁਭਵ ਉਹਨਾਂ ਪੁਨਰ ਜਨਮ ਦੀਆਂ ਕਹਾਣੀਆਂ ਉੱਤੇ ਮੋਹਰ ਲਗਾਉਂਦਾ ਹੈ। ਸੋ ਅੱਜ ਆਪਾਂ ਗੱਲ ਕਰ ਰਹੇ ਇੱਕ ਵਿਗਿਆਨਿਕ ਥਿਊਰੀ ਦੀ। ਵਿਗਿਆਨ ਇਸ ਪੁਨਰ ਜਨਮ ਦੀ ਜੋ ਪ੍ਰਕਿਰਿਆ ਹੈ, ਇਸ ਨੂੰ ਕਿਵੇਂ ਸਿੱਧ ਕਰਦਾ ਹੈ, ਕਿਵੇਂ ਸਹੀ ਮੰਨ ਕਰਦਾ ਹੈ। ਆਪਾਂ ਅੱਜ ਗੱਲ ਕਰ ਰਹੇ ਹਾਂ, ਇੱਕ ਥਿਊਰੀ ਹੈ ਵਿਗਿਆਨ ਦੀ, an apple in a box। ਇੱਕ ਸੇਬ ਇੱਕ ਬਾਕਸ ਦੇ ਵਿੱਚ ਰੱਖ ਦਈਏ, ਇੱਕ ਐਸਾ ਬਾਕਸ ਜਿਸ ਦੇ ਜਿਸ ਨੂੰ ਕਈ ਹਜ਼ਾਰਾਂ ਸਾਲ ਤੱਕ ਨਸ਼ਟ ਨਾ ਕੀਤਾ ਜਾ ਸਕੇ, ਜੋ ਨਸ਼ਟ ਹੀ ਨਾ ਹੋਵੇ।
ਜੇਕਰ ਉਸ ਬਾਕਸ ਦੇ ਵਿੱਚ ਇੱਕ ਸੇਬ ਨੂੰ ਰੱਖ ਦਈਏ ਜੋ ਨਸ਼ਟ ਨਾ ਕੀਤਾ ਜਾਵੇ, ਕਦੇ ਨਸ਼ਟ ਨਾ ਹੋਵੇ, ਤਾਂ ਹੌਲੀ ਹੌਲੀ ਸਮੇਂ ਦੀ ਪ੍ਰਕਿਰਿਆ ਦੇ ਨਾਲ, ਸਮਾਂ ਬੀਤਣ ਦੇ ਨਾਲ ਉਹ ਸੇਬ ਗਲ ਜਾਵੇਗਾ, ਗਲ ਕੇ ਰਾਖ ਹੋ ਜਾਵੇਗਾ। ਇੱਕ ਸਮਾਂ ਐਸਾ ਆਵੇਗਾ ਕਿ ਉਹ ਰਾਖ ਵੀ ਖਤਮ ਹੋ ਜਾਵੇਗੀ। ਉਹਦੇ ਅੰਦਰ ਬਚਣਗੇ ਅਣੂ, ਐਨਰਜੀ ਬਚੇਗੀ ਜੋ ਉਸ ਰਾਖ ਤੋਂ ਪੈਦਾ ਹੋਈ ਹੋਵੇਗੀ। ਉਹ ਐਨਰਜੀ ਆਪਣੀ ਸੰਭਵ ਕੋਸ਼ਿਸ਼ ਦੇ ਕੋਸ਼ਿਸ਼ ਦੇ ਵਿੱਚ ਜਾਊਗੀ ਉਸ ਬਾਕਸ ਤੋਂ ਰਿਲੀਜ਼ ਹੋਣ ਲਈ। ਉਹ ਹਰ ਇੱਕ ਸੰਭਵ ਕੋਸ਼ਿਸ਼ ਦੀ ਪ੍ਰਕਿਰਿਆ ਵਿੱਚੋਂ ਗੁਜ਼ਰੇਗੀ। ਜਦੋਂ ਉਹ ਸੰਭਵ ਕੋਸ਼ਿਸ਼ ਦੀ ਪ੍ਰਕਿਰਿਆ ਦੇ ਵਿੱਚੋਂ ਗੁਜ਼ਰੇਗੀ, ਕਈ ਹਜ਼ਾਰਾਂ ਸਾਲ ਬਾਅਦ ਉਹ ਜੇਕਰ ਉਸ ਬਾਕਸ ਤੋਂ ਰਿਲੀਜ਼ ਨਹੀਂ ਹੁੰਦੀ, ਬਾਹਰ ਨਹੀਂ ਨਿਕਲਦੀ, ਤਾਂ ਕਈ ਹਜ਼ਾਰਾਂ ਸਾਲ ਬਾਅਦ ਉਹ ਦੁਬਾਰਾ ਰਿਟਰਨ ਪ੍ਰਕਿਰਿਆ ਕਰੇਗੀ, ਬੈਕਵਰਡ ਪ੍ਰਕਿਰਿਆ ਕਰੇਗੀ। ਜਿਵੇਂ ਸੇਬ ਗਲਿਆ, ਉਹ ਰਾਖ ਬਣੀ, ਰਾਖ ਤੋਂ ਗਲਿਆ, ਉਹ ਦੁਬਾਰਾ ਹਰਾ ਹੁੰਦਾ ਜਾਵੇਗਾ ਸੇਬ। ਉਹ ਇੱਕ ਸਮਾਂ ਐਸਾ ਆਵੇਗਾ, ਉਹ ਸੇਬ ਉਸ ਬਾਕਸ ਦੇ ਵਿੱਚ ਦੁਬਾਰਾ ਬਣ ਜਾਵੇਗਾ। ਇਸ ਥਿਊਰੀ ਨੂੰ ਜੇਕਰ ਕਹੀਏ ਤਾਂ ਪੁਨਰ ਜਨਮ ਦੇ ਨਾਲ ਅਸੀਂ ਜੋੜ ਕੇ ਦੇਖ ਸਕਦੇ ਹਾਂ, ਦੁਬਾਰਾ ਜਨਮ ਦੇ ਨਾਲ ਅਸੀਂ ਜੋੜ ਕੇ ਦੇਖ ਸਕਦੇ ਹਾਂ, ਕਿਉਂਕਿ ਧਰਮ ਇਸ ਚੀਜ਼ ਨੂੰ, ਅਧਿਆਤਮਿਕਤਾ ਇਸ ਚੀਜ਼ ਨੂੰ ਕਾਫੀ ਲੰਮੇ ਸਮੇਂ ਤੋਂ ਮੰਨਦੀ ਆਈ ਹੈ ਤੇ ਅੱਜ ਵੀ ਮੰਨਦੀ ਹੈ, ਤੇ ਬਹੁਤ ਸਾਰੀਆਂ ਐਗਜ਼ਾਮਪਲਾਂ ਇਸ ਧਰਤੀ ਉੱਤੇ ਪਾਈਆਂ ਜਾਂਦੀਆਂ ਹਨ। ਪਿੱਛੇ ਜਿਹੇ ਇੱਕ ਬੱਚੇ ਦੀ ਕਹਾਣੀ ਹੋਂਦ ਵਿੱਚ ਆਈ ਸੀ ਕਿ ਉਹ ਕਹਿੰਦਾ ਕਿ ਉਹ ਮੰਗਲ ਗ੍ਰਹਿ ਤੋਂ ਆਇਆ ਹੈ ਤੇ ਉਸ ਨੇ ਕਾਫੀ ਜ਼ਿਆਦਾ ਸਬੂਤ ਵੀ ਦਿੱਤੇ ਮੰਗਲ ਗ੍ਰਹਿ ਤੋਂ ਆਉਣ ਦੇ ਤੇ ਦਾਅਵਾ ਵੀ ਕੀਤਾ ਗਿਆ। ਉਹ ਕੀ ਹੋਇਆ ਕਿ ਕਾਫੀ ਸਮੇਂ ਬਾਅਦ ਜਦੋਂ ਉਹ ਸਾਰੀ ਉਸ ਦੀਆਂ ਗੱਲਾਂ ਬਾਹਰ ਨਿਕਲੀਆਂ ਤਾਂ ਉਸ ਉਸ ਦੀ ਮਾਂ ਅਤੇ ਉਸ ਬੱਚੇ ਨੂੰ ਖਤਮ ਹੀ ਕਰ ਦਿੱਤਾ ਗਿਆ ਜਾਂ ਗਾਇਬ ਕਰ ਲਿਆ ਗਿਆ, ਉਹ ਦੁਬਾਰਾ ਮਿਲੇ ਵੀ ਨਹੀਂ। ਸੋ ਉਹਨਾਂ ਨੂੰ ਕਿਸੇ ਨੇ ਦੁਬਾਰਾ ਵੇਖਿਆ ਨਹੀਂਗਾ। ਸੋ ਪੁਨਰ ਜਨਮ ਦੀਆਂ ਬਹੁਤ ਸਾਰੀਆਂ ਘਟਨਾਵਾਂ ਸਾਹਮਣੇ ਆਈਆਂ ਹਨ ਤੇ ਆਉਂਦੀਆਂ ਰਹਿੰਦੀਆਂ ਹਨ। ਸੋ ਤਰਕ ਕਰਨਾ ਬਹੁਤ ਸੌਖਾ ਹੈ, ਖਾ ਖੋਜ ਕਰਨੀ ਬਹੁਤ ਔਖੀ ਹੈ। ਜਾਣਨਾ, ਖੋਜ ਕਰਨਾ, ਪੜ੍ਹਨਾ, ਆਪਣੇ ਅੰਤਰਮਨ ਦੇ ਵਿੱਚ ਝਾਕਣਾ ਬਹੁਤ ਮੁਸ਼ਕਲ ਹੈ। ਮੈਂ ਨਾਸਤਿਕਤਾ ਨੂੰ ਗਲਤ ਨਹੀਂ ਕਹਿੰਦਾ, ਨਾਸਤਿਕ ਹੋਣ ਦੇ ਲਈ ਵੀ ਖੋਜ ਦੀ ਜ਼ਰੂਰਤ ਹੈ। ਇਹ ਨਹੀਂ ਜੇ ਮੈਂ ਤੁਹਾਨੂੰ ਕਹਿ ਦਿੱਤਾ ਰੱਬ ਨਹੀਂ ਹੈ, ਉਸ ਦੀ ਖੋਜ ਜ਼ਰੂਰੀ ਹੈ ਵੀ ਰੱਬ ਕਿਉਂ ਨਹੀਂ ਹੈ। ਜੇ ਰੱਬ ਹੈ, ਮੈਂ ਆਸਤਿਕ ਤੇ ਨਾਸਤਿਕ ਦੋਨਾਂ ਦੇ ਪੱਖ ਵਿੱਚ ਆ। ਨਾਸਤਿਕ ਹੋਣ ਲਈ ਵੀ ਖੋਜ ਜ਼ਰੂਰੀ ਹੈ, ਆਸਤਿਕ ਹੋਣ ਦੇ ਲਈ ਵੀ ਖੋਜ ਜ਼ਰੂਰੀ ਹੈ। ਸੋ ਆਪਣੇ ਆਪ ਨੂੰ ਜਾਂ ਤਾਂ ਪੱਕਾ ਨਾਸਤਿਕ ਕਰੋ ਜਾਂ ਪੱਕਾ ਆਸਤਿਕ ਕਰੋ। ਮੈਂ ਦੇਖਿਆ ਹੈ ਲੋਕ ਰੱਬ ਨੂੰ ਗਾਲਾਂ ਕੱਢਦੇ ਹਨ, ਜਦੋਂ ਕਿਤੇ ਬਹੁਤ ਜ਼ਿਆਦਾ ਮੁਸ਼ਕਲ ਪੈ ਜਾਂਦੀ ਹੈ ਉਹੀ ਰੱਬ ਦੇ ਤਰਲੇ ਪਾਉਂਦੇ ਹਨ। ਨਾ ਉਹ ਪੂਰਨ ਨਾਸਤਿਕ ਹਨ ਤੇ ਨਾ ਪੂਰਨ ਆਸਤਿਕ ਹਨ। ਸੋ ਕਿਸੇ ਵੀ ਥਿਊਰੀ ਦੇ ਵਿਰੁੱਧ ਖੜੇ ਹੋਣ ਦੇ ਲਈ ਸਭ ਤੋਂ ਪਹਿਲਾਂ ਉਹਦੇ ਪ੍ਰਤੀ ਖੋਜ ਜ਼ਰੂਰੀ ਹੈ। ਮੈਂ ਬੜੇ ਜ਼ਿਆਦਾ ਸੋਸ਼ਲ ਮੀਡੀਆ ਤੇ ਪੇਜ ਦੇਖੇ ਨਾ ਨਾਸਤਿਕ ਹੋਣ ਵਾਲੇ, ਆਪਦੇ ਆਪ ਨੂੰ ਬਹੁਤ ਜ਼ਿਆਦਾ ਇਸ ਤਰ੍ਹਾਂ ਸਾਬਿਤ ਕਰਨ ਵਾਲੇ, ਬਹੁਤ ਵੱਡਾ ਨਾਸਤਿਕ ਕੋਈ ਨਹੀਂ ਹੈ, ਪਰ ਉਹਨਾਂ ਕੋਲ ਖੋਜ ਨਹੀਂ, ਸਿਰਫ ਇੱਕ ਸਾੜਾ ਹੈ, ਇੱਕ ਹੰਕਾਰ ਹੈ। ਨਾ ਮੈਂ ਨਾਸਤਿਕਤਾ ਨੂੰ ਗਲਤ ਕਹਿਣਾ ਹਾਂ ਤੇ ਨਾ ਮੈਂ ਆਸਤਿਕਤਾ ਨੂੰ, ਕਿਉਂਕਿ ਦੋਨੇ ਹੀ ਵਿਸ਼ੇ ਖੋਜ ਦੇ ਹਨ, ਖੋਜ ਤੋਂ ਬਗੈਰ ਦੋਨੇ ਹੀ ਅਧੂਰੇ ਹਨ। ਸੋ ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਫੇਰ ਕਿਸੇ ਨਵੇਂ ਵਿਸ਼ੇ ਨਵੀਂ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ, ਧੰਨਵਾਦ।